ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਸ਼ਹਿਰ ਵਿੱਚ ਵਿਕਾਸ ਕਾਰਜਾਂ ਅਤੇ ਸੁੰਦਰੀਕਰਨ ਲਈ ਕੀਤੇ ਜਾ ਰਹੇ ਉਪਰਾਲਿਆਂ ਨੂੰ ਅੱਗੇ ਵਧਾਉਂਦਿਆਂ ਸ਼ਹਿਰ ਵਾਸੀਆਂ ਦੀ ਮੌਜੂਦਗੀ ਵਿੱਚ ਸ਼ਹੀਦ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਨੂੰ ਸਮਰਪਿਤ ਯਾਦਗਾਰੀ ਚੌਂਕ ਦਾ ਉਦਘਾਟਨ ਕਰਕੇ ਲੋਕਾਂ ਨੂੰ ਸਮਰਪਿਤ ਕੀਤਾ ਗਿਆ। ਇਸ ਯਾਦਗਾਰੀ ਚੌਂਕ ਵਿੱਚ ਸ਼ਾਨਦਾਰ ਕਲੌਕ ਟਾਵਰ ਅਤੇ ਲਾਈਟਾਂ ਲਗਾਈਆਂ ਗਈਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਕਿਹਾ ਕਿ ਅੱਜ ਦਾ ਦਿਨ ਇਤਿਹਾਸ ਦੇ ਸੁਨਹਿਰੇ ਪੰਨਿਆਂ ਵਿੱਚ ਦਰਜ ਹੋ ਗਿਆ ਅਤੇ ਸ਼ਹੀਦ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਦੀ ਯਾਦ ਵਿੱਚ ਬਣਾਇਆ ਚੌਂਕ ਲੋਕਾਂ ਅਤੇ ਨੌਜਵਾਨ ਪੀੜ੍ਹੀ ਨੂੰ ਹਮੇਸ਼ਾ ਆਪਣੀ ਅਮੀਰ ਵਿਰਾਸਤ ਨਾਲ ਜੋੜ ਕੇ ਰੱਖੇਗਾ। ਵਿਧਾਇਕ ਸ਼ੈਰੀ ਕਲਸੀ ਨੇ ਸਮੂਹ ਬਟਾਲਾ ਵਾਸੀਆਂ ਨੂੰ ਅੱਜ ਦੇ ਦਿਨ ਦੀ ਮੁਬਾਰਕਬਾਦ ਦਿੱਤੀ ਅਤੇ ਕਿਹਾ ਕਿ ਉਹ ਬਟਾਲਾ ਦੇ ਸਰਬਪੱਖੀ ਵਿਕਾਸ, ਬਟਾਲਾ ਨੂੰ ਖੂਬਸੂਰਤ ਬਣਾਉਣ ਅਤੇ ਬਟਾਲਾ ਦੇ ਅਮੀਰ ਵਿਰਸੇ ਨੂੰ ਸੰਭਾਲਣ ਲਈ ਉਤਸ਼ਾਹਿਤ ਕਰਨ ਲਈ ਵਚਨਬੱਧ ਹਨ ਅਤੇ ਬਟਾਲਾ ਦਾ ਸਰਬਪੱਖੀ ਵਿਕਾਸ ਕਰਾਉਣ ਲਈ ਕੋਈ ਕਸਰ ਨਹੀਂ ਰਹਿਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਜਦੋਂ ਦੀ ਲੋਕਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਉਹ ਦਿਨ ਰਾਤ ਲੋਕਾਂ ਦੀ ਸੇਵਾ ਕਰਨ ਅਤੇ ਬਟਾਲਾ ਨੂੰ ਚੌਂਪੱਖੀ ਵਿਕਾਸ ਲਈ ਯਤਨਸ਼ੀਲ ਹਨ।
ਖਾਸ ਕਰਕੇ ਸ਼ਹਿਰ ਦੇ ਬਾਹਰੀ ਏਰੀਆ ਦਾ ਤੇ ਡਿਵੈਲਪਮੈਂਟ ਬਹੁਤ ਜਿਹੜੀ ਆਪਣੇ ਬਾਖੂਬ ਦੇਖਣ ਨੂੰ ਲੋਕਾਂ ਨੂੰ ਵੀ ਮਿਲ ਰਹੀ ਹੈ, ਕਿਉਂਕਿ ਮੈਨੂੰ ਕਈ ਲੋਕ ਅਕਸਰ ਆ ਕੇ ਕਹਿੰਦੇ ਨੇ ਵੀ ਸਾਡੇ ਰਿਸ਼ਤੇਦਾਰ ਬਾਹਰੋਂ ਆਏ, ਉਹ ਆ ਕੇ ਕਹਿ ਰਹੇ ਆ ਬਟਾਲਾ ਅੱਗੇ ਨਾਲੋਂ ਬਦਲ ਗਿਆ, ਪਰ ਇੰਟਰਨਲ ਕਿਤੇ ਨਾ ਕਿਤੇ ਕਮੀ ਰਹਿੰਦੀ ਸੀ। ਪਰ ਕੋਈ ਗੱਲ ਨਹੀਂ, ਆਪਾਂ ਹੁਣ ਇੰਟਰਨਲ ਵੱਲ ਨੂੰ ਵੀ ਮੂਵ ਕੀਤਾ ਔਰ ਬਹੁਤ ਜਲਦ ਪਰਮਾਤਮਾ ਕਿਰਪਾ ਕਰੇ ਜੇ ਕਾਰਪੋਰੇਸ਼ਨ ਆਮ ਆਦਮੀ ਪਾਰਟੀ ਦੇ ਹੱਥ 'ਚ ਆਉਂਦੀ ਆ ਤੇ ਅੰਦਰ ਦੇ ਜਿਹੜਾ ਮਾਹੌਲ ਹੈ, 6 ਮਹੀਨਿਆਂ ਦੇ ਵਿੱਚ ਵਿੱਚ ਸਾਰੇ ਬਟਾਲੇ ਦੀ ਨੁਹਾਰ ਬਦਲਾਂਗੇ।
ਅੱਜ ਕਿਹੜੇ ਕਿਹੜੇ ਉਦਘਾਟਨ ਕੀਤੇ ਜਾ ਰਹੇ ਨੇ ਤੁਹਾਡੇ ਵੱਲੋਂ ਸਾਰੀ
ਅੱਜ ਸਭ ਤੋਂ ਮੇਨ ਤੇ ਜਿਹੜੇ ਜਿਹੜੇ ਮੇਨ ਲੋੜਵੰਦ ਜਿਹੜੀਆਂ ਸਾਡੇ ਕਈ ਸੜਕਾਂ ਨੇ ਜਿਨ੍ਹਾਂ ਨੂੰ ਆਪਾਂ ਏ ਕੈਟਾਗਰੀ ਜਿਹੜੀਆਂ ਜ਼ਿਆਦਾ ਖਸਤਾ ਹਾਲਤ 'ਚ ਆ ਉਹਨਾਂ ਨੂੰ ਰੱਖਿਆ, ਬੀ ਕੈਟਾਗਰੀ ਹੈ ਜਿਹੜੀਆਂ ਠੀਕ ਠੀਕ ਨੇ, ਸੀ ਜਿਹੜੀਆਂ ਠੀਕ ਨੇ, ਜਿਹੜਾ ਜਿਹੜਾ ਜ਼ਿਆਦਾ ਸਾਨੂੰ ਨਜ਼ਰ ਆ ਰਿਹਾ ਵੀ ਮਾਹੌਲ ਜਿਹੜਾ ਜ਼ਿਆਦਾ ਔਕਵਰਡ ਆ ਉਹਨਾਂ ਦੇ ਉਦਘਾਟਨ ਕੀਤੇ ਜਾ ਰਹੇ ਆ ਔਰ ਸਟੈਪ ਬਾਏ ਸਟੈਪ ਜਿਹੜਾ ਸਾਰਾ ਆਪਾਂ ਕਵਰ ਕਰਾਂਗੇ।
ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਵੀ ਤੁਹਾਡੇ ਵੱਲੋਂ ਪੂਰਾ ਲਿਸ਼ਕਾ ਦਿੱਤਾ ਗਿਆ ਜੀ।
ਅੱਜ ਬਟਾਲੇ 'ਚ ਤਿੰਨ ਰੋਡਾਂ ਨੇ ਜਿਹੜੀਆਂ ਮੇਨ, ਇੱਕ ਜਲੰਧਰ ਰੋਡ ਹੋ ਗਿਆ, ਇੱਕ ਅੰਮ੍ਰਿਤਸਰ ਤੋਂ ਜਲੰਧਰ ਰੋਡ ਬਾਈਪਾਸ ਹੋ ਗਿਆ, ਇੱਕ ਸਿੰਬਲ ਚੌਂਕ ਤੋਂ ਲੈ ਕੇ ਕਾਹਨੂੰਵਾਨ ਰੋਡ ਹੋ ਗਿਆ। ਅੱਜ ਇਹਨਾਂ ਸੜਕਾਂ ਤੇ ਰੋਸ਼ਨੀਆਂ ਜਿਹੜੀਆਂ ਬਹਾਲ ਕੀਤੀਆਂ ਜਾਣਗੀਆਂ, ਜਿਹੜੀਆਂ ਲੰਮੇ ਅਰਸੇ ਤੋਂ ਹਨੇਰੇ 'ਚ ਸੀ। ਬੜੀਆਂ ਸਰਕਾਰਾਂ ਆਈਆਂ ਤੇ ਬੜੀਆਂ ਗਈਆਂ, ਇਹ ਹਨੇਰੇ 'ਚ ਹੀ ਰਹੀਆਂ, ਪਰ ਅੱਜ ਚਾਨਣ ਹੋ ਰਿਹਾ। ਉਸ ਤੋਂ ਬਾਅਦ ਵਾਰੀ ਆਊਗੀ ਸਾਡੇ ਗੁਰਦਾਸਪੁਰ ਰੋਡ ਤੋਂ ਲੈ ਕੇ ਅੰਮ੍ਰਿਤਸਰ ਰੋਡ ਤੱਕ ਦੀ, ਕਿਉਂਕਿ ਪੋਲ ਵਗੈਰਾ ਤਕਰੀਬਨ ਲੱਗ ਗਏ ਨੇ। ਇਹ ਵੀ 12 ਜਾਂ 13 ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਇਹਦਾ ਉਦਘਾਟਨ ਜਿਹੜਾ ਕਰ ਦਿਆਂਗੇ। ਔਰ ਉਹਦੇ ਨਾਲ ਦੇ ਨਾਲ ਜਿਹੜਾ ਬਟਾਲਾ ਤਰੱਕੀ ਦੀ ਰਾਹ ਤੇ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਮੈਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਲੋਕ ਮੈਨੂੰ ਆ ਕੇ ਕਹਿੰਦੇ ਨੇ ਨਾ ਵੀ ਸ਼ਾਬਾਸ਼ ਪੁੱਤਰਾ, ਕਿਸੇ ਨੇ ਤੇ ਆਪਣੇ ਸ਼ਹਿਰ ਨੂੰ ਸੋਚਿਆ, ਆਪਣੇ ਸ਼ਹਿਰ ਨੂੰ ਘਰ ਵਾਂਗੂ ਸੋਚ ਰੱਖੀ ਹੈ। ਅੱਜ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ, ਜਿਹੜਾ ਤੁਸੀਂ ਦੇਖਿਆ ਹੋਊਗਾ, ਕਈ ਸਿਆਸੀ ਆਪਣੇ ਆਪ ਨੂੰ ਆਗੂ ਕਹਿਣ ਵਾਲੇ, ਉਦੋਂ ਵੀ ਇਹਨਾਂ ਨੇ ਜਦੋਂ ਬਣਨ ਲੱਗਾ ਸੀ ਨਾ, ਉਲਝਣਾਂ ਪਾਉਣੀਆਂ ਸ਼ੁਰੂ ਕੀਤੀਆਂ ਸੀ ਵੀ ਪਤਾ ਨਹੀਂ ਜੀ ਚੌਂਕ ਦਾ ਨਾਮ ਬਦਲਣ ਲੱਗੇ ਨੇ। ਸੋ ਕਿਉਂਕਿ ਘਟੀਆ ਮਾਨਸਿਕਤਾ, ਮਾੜੀ ਸੋਚ, ਹਮੇਸ਼ਾ ਕਿਤੇ ਨਾ ਕਿਤੇ ਗਲਤ ਜਿਹੜੇ ਨੇ ਵੀ ਪ੍ਰਚਾਰ ਕਰਨਾ। ਅੱਜ ਸਾਰਿਆਂ ਦੇ ਜਿਹੜੇ ਜਿਹੜੇ ਉਹ ਗਲਤ ਪ੍ਰਚਾਰ ਕਰਦੇ ਸੀ, ਸਾਰਿਆਂ ਦੀ ਬੋਲਤੀ ਬੰਦ ਹੈ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕੀਤੀ ਆ। ਆਮ ਆਦਮੀ ਪਾਰਟੀ ਨੇ ਕਦੀ ਵੀ ਕਿਸੇ ਦਾ ਵੀ ਕੋਈ ਭੇਦਭਾਵ ਨਹੀਂ ਰੱਖਿਆ। ਅੱਜ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਜਿਹੜਾ ਫਿਰ ਤੋਂ ਇੱਕ ਨਵੀਂ ਜਿਹੜੀ ਉਹਦੀ ਮੈਂ ਕਹਿ ਸਕਦਾ ਦ੍ਰਿਸ਼ ਨੂੰ ਲੈ ਕੇ ਹਾਜ਼ਰ ਹੋ ਰਿਹਾ ਹੈ, ਬਟਾਲੇ ਲੋਕਾਂ ਨੂੰ ਸਮਰਪਿਤ ਹੋ ਰਿਹਾ ਹੈ। ਔਰ ਮੈਨੂੰ ਖੁਸ਼ੀ ਹੈ ਅੱਜ ਉਹ ਚੌਂਕ ਜਿਹੜਾ ਸਾਡਾ, ਸਾਡੇ ਲੋਕਾਂ ਦਾ, ਜਿਸ ਤਰ੍ਹਾਂ ਤਿਰੰਗਾ ਝੰਡਾ, ਬੜੀ ਕੋਸ਼ਿਸ਼ ਕੀਤੀ ਤਿਰੰਗਾ ਝੰਡਾ ਵੀ ਨਾ ਲੱਗੇ ਬਟਾਲੇ ਦੇ ਵਿੱਚ, ਨਾ ਲਹਿਰਾਇਆ ਜਾਵੇ। ਬੜੇ ਵਿਰੋਧੀਆਂ ਨੇ ਮਾਪਦੰਡ ਲਾਏ, ਜੋੜ ਤੋੜ ਲਾਏ, ਪਰ ਨਹੀਂ, ਇਹ ਦੇਸ਼ ਦਾ ਝੰਡਾ, ਇਹ ਤੇ ਝੂਲਦਾ ਰਹੂਗਾ।
ਲਗਾਤਾਰ ਹੀ ਵਿਕਾਸ ਹੋ ਰਿਹਾ ਜੀ, ਲੋਕਾਂ ਨੂੰ ਵੀ ਨਜ਼ਰ ਆ ਰਿਹਾ ਤੇ ਸਾਨੂੰ ਵੀ ਨਜ਼ਰ ਆ ਰਿਹਾ। ਜੀ। ਪਰ ਤੁਸੀਂ ਨਗਰ ਨਿਗਮ ਦੀ ਗੱਲ ਕੀਤੀ ਤਾਂ ਮੇਅਰ ਸਾਹਿਬ ਦਾ ਕਹਿਣਾ ਹੈ ਕਿ ਸਾਨੂੰ ਆ ਕੇ ਦੱਸਿਆ ਜਾਵੇ ਕੀ ਕੁਝ ਲਿਆਂਦਾ ਗਿਆ ਨਗਰ ਨਿਗਮ ਵਾਸਤੇ ਤੇ ਕਿਹੜਾ ਵਿਕਾਸ ਕੀਤਾ ਗਿਆ।
ਮੈਂ ਇੱਕੋ ਗੱਲ ਕਹੂੰਗਾ ਜੀ, ਬਟਾਲੇ ਕੱਲੇ ਕੱਲੇ ਬਜ਼ੁਰਗ ਨੂੰ ਪੁੱਛ ਲਓ ਵੀ ਵਾਕਿਆ ਬਟਾਲੇ 'ਚ ਫਰਕ ਪਿਆ ਕਿ ਨਹੀਂ ਪਿਆ। ਠੀਕ ਹੈ, ਬਟਾਲੇ ਦੇ ਲੋਕ ਦੱਸਣਗੇ। ਬਾਕੀ ਰਹੀ ਗੱਲ ਸ਼ਹਿਰ ਦੇ ਇੰਟਰਨਲ, ਮੈਂ ਤੁਹਾਨੂੰ ਫਿਰ ਕਹਿ ਰਿਹਾ, ਮੈਂ 6 ਮਹੀਨਿਆਂ ਦੇ ਅੰਦਰ ਅੰਦਰ ਮੈਂ ਆਪਣੇ ਬਟਾਲੇ ਦੇ ਲੋਕਾਂ ਨੂੰ ਕਹਿੰਦਾ ਸੜਕਾਂ ਗਲੀਆਂ ਨਾਲੀਆਂ ਤੋਂ ਦੂਰ ਕਰ ਦਿਆਂਗੇ, ਕਿਉਂਕਿ ਜੇ ਅੱਜ ਉਹ ਸੜਕਾਂ ਨੇ ਜਿੱਥੇ ਜਾਮਾਂ ਦੇ ਜਾਮ ਲੱਗੇ ਸੀ, ਹੈਰਾਨਗੀ ਦੀ ਗੱਲ ਹੈ। ਚਲੋ ਮੇਅਰ ਸਾਹਿਬ ਸਾਡੇ ਵੱਡੇ ਭਰਾ ਨੇ, ਠੀਕ ਹੈ।
ਕਿਉਂ ਨਹੀਂ ਨਜ਼ਰ ਆਉਂਦਾ ਜੀ ਇਹ ਵਿਕਾਸ?
ਨਹੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ, ਬੜੀਆਂ, ਕੱਲਾ ਉਹਨਾਂ ਦਾ ਵੀ ਨਹੀਂ, ਵੇਖੋ ਬੜੀਆਂ ਸਰਕਾਰਾਂ ਰਹੀਆਂ ਨੇ, ਬੜੀਆਂ ਸਰਕਾਰਾਂ ਰਹੀਆਂ ਨੇ, ਬਿਜਲੀ ਦੇ ਖੰਭੇ ਤੱਕ ਨਹੀਂ ਪਛਾਂ ਹੋਏ ਬਿਜਲੀ ਦੇ। ਆਹ ਤੁਸੀਂ ਆਹ ਸਿੰਬਲ ਚੌਂਕ, ਜਲੇਬੀਆਂ ਵਾਲਾ ਚੌਂਕ ਆ, ਉਹਤੇ ਤੁਸੀਂ ਵੇਖਿਆ ਹੋਊਗਾ ਵੀ ਕਿਤਨਾ ਖੰਭੇ ਲੱਗੇ ਹੁੰਦੇ ਸੀ, ਪਰ ਕਦੀ ਕਿਸੇ ਨੇ ਵੀ ਉਹਨਾਂ ਨੂੰ ਬਰੀਕੀ ਨਾਲ ਨਹੀਂ ਵੇਖਿਆ। ਹੁਣ ਜਿਹੜੀ ਸੰਤ ਫਰਾਂਸਿਸ ਦੇ ਸਕੂਲ ਵਾਲੀ ਜਿਹੜੀ ਸੜਕ ਬਣੀ ਆ, ਉੱਥੋਂ ਲੋਕ ਆਪ ਟੈਲੀਫੋਨ ਕਰਦੇ ਨੇ, ਵਧਾਈ ਦਿੰਦੇ ਨੇ। ਉਸ ਤੋਂ ਬਾਅਦ ਜਿਹੜੀ ਅਰਬਨ ਅਸਟੇਟ ਗੁਰਦੁਆਰੇ ਤੋਂ ਲੈ ਕੇ ਕਾਹਨੂੰਵਾਨ ਰੋਡ ਨੂੰ ਸੜਕਾਂ ਟੱਚ ਕਰਦੀਆਂ ਨੇ, ਲੋਕ ਆਪ ਵਧਾਈ ਦਿੰਦੇ ਨੇ। ਲੋਕਾਂ ਨੂੰ, ਮੈਨੂੰ ਕਿਸੇ ਵੀ ਪੋਲੀਟੀਕਲੀ ਬੰਦੇ ਨੂੰ ਵਿਕਾਸ ਨਹੀਂ ਦਿਖਾਉਣਾ ਮੈਂ ਚਾਹੁੰਦਾ, ਮੈਨੂੰ ਮੇਰੇ ਲੋਕਾਂ ਨੂੰ ਦਿਖਣਾ ਚਾਹੀਦਾ, ਜਿਨ੍ਹਾਂ ਨੇ ਕੱਲ੍ਹ ਨੂੰ ਵੋਟਾਂ ਪਾਉਣੀਆਂ। ਜਦੋਂ ਉਹਨਾਂ ਨੂੰ ਸਭ ਕੁਝ ਪਤਾ ਹੈ ਤੇ ਮੈਨੂੰ ਜ਼ਿਆਦਾ ਕੋਈ ਸਿਆਸੀ ਰੂਪ ਰੇਖਾ ਜਾਂ ਜਵਾਬ ਦੇਣਾ ਮੈਂ ਉਹਨੂੰ ਚੰਗਾ ਨਹੀਂ ਸਮਝਦਾ। ਮੇਰੇ ਲੋਕ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ ਨੇ, ਉਹਨਾਂ ਦਾ ਆਸ਼ੀਰਵਾਦ ਮੇਰੇ ਸਿਰ ਤੇ ਰਹਿਣਾ ਚਾਹੀਦਾ ਵਾ ਤੇ ਮੈਂ ਆਪੇ ਹੋਰ ਤਗੜਾ ਹੋ ਕੇ ਕੰਮ ਕਰੂੰਗਾ ਜੀ।